ਸਾਈਡ 'ਚ ਗੱਡੀ ਲਾਈ, ਪਿੱਛੋਂ ਆ ਕੇ ਮਾਰਤੀ ਗੱਡੀ।
ਤੁਹਾਡੀ ਗੱਡੀ ਕਿੱਥੋਂ ਦੀ ਹੈ ਜੀ?
ਮੇਰੀ ਇੱਥੇ ਟੈਰਸ ਦੀ ਹੈ।
ਅੱਛਾ ਜੀ, ਹਿਮਾਚਲ ਦੀ?
ਹਾਂਜੀ, ਹਾਂਜੀ।
ਠੀਕ ਹੈ, ਜਿਹੜੀ ਪਿਛਲੀ ਗੱਡੀ ਵੱਜੀ ਹੈ?
ਇਹ ਤਾਂ ਪਤਾ ਨਹੀਂ ਹਰਿਆਣੇ ਦੀ ਕਿੱਥੇ ਦੀ ਹੈ।
ਤੇ ਬਾਕੀ ਦੋਨਾਂ ਦਾ ਬਚਾਅ ਹੋ ਗਿਆ ਹੈ। ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਮੇਰੇ ਸਿਰ 'ਚ ਲੱਗੀ ਹੈ।
ਠੀਕ ਹੈ ਜੀ, ਹੋਰ ਬਾਕੀ ਬਚਾਅ ਹੈ ਜੀ?
ਬਾਕੀ ਠੀਕ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਕੁਛ ਨਹੀਂ ਲਿਖਿਆ, ਨਾਂ ਨੂੰ ਲਿਖਿਆ ਮੇਰਾ, ਤਾਂ ਉਹ ਤਾਂ ਦੂਜਾ ਤਾਂ ਦੌੜ ਗਿਆ, ਪਤਾ ਨਹੀਂ ਕਿੱਧਰ ਚਲੀ ਗਿਆ।
ਅੱਛਾ, ਮੁੜ ਕੇ ਆਏ ਨਹੀਂ?
ਉਹ ਨਹੀਂ ਆਇਆ ਮੁੜ ਕੇ, ਪੁਲਿਸ ਵੀ ਨਹੀਂ ਆਈ ਫਿਰ।
ਤੇ ORT ਵਾਲੇ ਕਿਹੜੇ ਸੀਗੇ?
ਪਤਾ ਨਹੀਂ, ਗੱਡੀ ਲੈ ਕੇ ਚਲੇ ਗਏ, ਕੋਈ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਇਹ ਗੱਡੀ ਸਾਡੀ ਖਾਲੀ ਕਰਕੇ ਆਈ, ਡਰਾਈਵਰ ਸੁੱਤਾ ਹੋਇਆ ਤੇ ਸਾਈਡ ਚ ਲਾ ਕੇ ਪਿੱਛੋਂ ਆਈ ਉਹ ਕੈਂਟਰ ਵਾਲੀ, ਉਹਨੇ ਮਾਰੀ ਪਿੱਛੇ ਤੇ ਗੱਡੀ ਪਲਟ ਗਈ। ਇਹ ਟੈਰਸ, ਸੰਸਾਰਪੁਰ ਟੈਰਸ ਦੀ, ਸੰਸਾਰਪੁਰ ਟੈਰਸ।
ਤੇ ਜਿਹੜੀ ਪਿਛਲੀ ਗੱਡੀ ਹੈ, ਇਹਦਾ ਨੰਬਰ ਹਰਿਆਣੇ ਦਾ, ਹਰਿਆਣੇ ਦੀ ਗੱਡੀ ਹੈ?
ਅੰਬਾਲਾ, ਅੰਬਾਲਾ।
ਅੰਬਾਲੇ ਦੀ ਗੱਡੀ ਹੈ, ਠੀਕ ਹੈ। ਤੇ ਪਿੱਛੋਂ ਮਤਲਬ ਵੱਜ ਗਈ?
ਹਾਂ, ਸੁੱਤਾ ਹੋਇਆ ਡਰਾਈਵਰ ਮੇਰਾ ਇੱਥੇ ਸੁੱਤਾ ਹੋਇਆ ਸਾਈਡ ਲਾ ਕੇ, ਪਿੱਛੋਂ ਆਇਆ ਸਪੀਡ ਨਾਲ, ਨੀਂਦ ਆ ਗਈ, ਕੁਛ ਹੋਇਆ, ਪਿੱਛੋਂ ਮਾਰੀ।
ਕੋਈ ਡਰਾਈਵਰਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਡਰਾਈਵਰ ਠੀਕ ਹੈ, ਦੋਨੋਂ ਠੀਕ ਹੈ, ਡਰਾਈਵਰ ਠੀਕ ਹੈ ਦੋਨੋਂ।
ਗੱਡੀਆਂ ਦਾ ਨੁਕਸਾਨ ਹੋ ਗਿਆ।
ਹਾਂ, ਗੱਡੀਆਂ।